ਇਕੱਲੇ ਅਸੀਂ ਮੁੱਖ ਮੰਤਰੀ Bhagwant Maan ਨੂੰ ਹੀ ਕਿਉਂ ਭੰਡ ਰਹੇ ਹਾਂ? ਵਿਰੋਧੀ ਪਾਰਟੀਆਂ ਵੀ, ਅਸੀਂ ਵੀ ਸਵੇਰ ਦੇ ਅਸੀਂ ਇਕੱਲੇ ਮੁੱਖ ਮੰਤਰੀ Bhagwant Maan ਨੂੰ ਹੀ ਕਹੀ ਜਾਂਦੇ ਹਾਂ ਕਿ ਮੁੱਖ ਮੰਤਰੀ Bhagwant Maan ਹੜ੍ਹਾਂ ਨੂੰ ਦੇਖਦਿਆਂ ਹੋਇਆਂ ਪੰਜਾਬ 'ਚ ਨਹੀਂ ਰਹੇ, ਦੂਜੇ ਸੂਬਿਆਂ 'ਚ ਗਏ ਹੋਏ ਆ। ਤੇ ਭਾਈ ਸਾਡੇ ਵਾਲੇ ਇੱਥੋਂ ਵਾਲੇ ਐਮਪੀ ਕਿੱਥੇ ਨੇ? ਸਾਡੇ ਸੁਖਜਿੰਦਰ ਸਿੰਘ ਰੰਧਾਵਾ, ਜਿੱਥੇ ਗੁਰਦਾਸਪੁਰ ਦੇ ਵਿੱਚ ਵੀ ਬਹੁਤ ਵੱਡੀ ਹੜ੍ਹ ਦੀ ਜਿਹੜੀ ਉਹ ਸਥਿਤੀ ਬਣੀ ਹੋਈ ਹੈ, ਤਾਂ ਫਿਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਕਿੱਥੇ ਨੇ? ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦਿੱਲੀਓਂ ਪੰਜਾਬ ਆਉਣ ਦੀ ਬਜਾਏ ਆਪਣੇ ਹਲਕੇ ਜਿੱਥੋਂ ਗੁਰਦਾਸਪੁਰ ਤੋਂ ਐਮਪੀ ਨੇ, ਉੱਥੇ ਆਉਣ ਦੀ ਬਜਾਏ ਰਾਜਸਥਾਨ ਮੀਟਿੰਗ ਕਰਨ ਚਲੇ ਗਏ। ਉਹ ਮੀਟਿੰਗਾਂ ਤਾਂ ਬਾਅਦ 'ਚ ਵੀ ਕੀਤੀਆਂ ਜਾ ਸਕਦੀਆਂ ਸੀ, ਪਰ ਜਿਹੜੇ ਹੜ੍ਹ ਦੇ ਹਾਲਾਤ ਉਹਨਾਂ ਦੇ ਆਪਣੇ ਹਲਕੇ 'ਚ ਬਣੇ ਹੋਏ ਆ, ਉੱਥੇ ਆ ਕੇ ਸਥਿਤੀ ਦਾ ਜਾਇਜ਼ਾ ਕਿਹਨੇ ਲੈਣਾ? ਡੀਸੀ ਨੂੰ ਆਪਾਂ ਧਮਕੀ ਤਾਂ ਦੇਣ ਚਲੇ ਗਏ, ਜਦੋਂ ਆਪਾਂ ਦੇਖਿਆ ਕਿ ਰੰਧਾਵਾ ਸਾਹਿਬ ਦੀ ਵੀਡੀਓ ਬੜੀ ਵਾਇਰਲ ਹੋਈ, ਤਾਂ ਹੁਣ ਰੰਧਾਵਾ ਸਾਹਿਬ ਇੱਥੇ ਪਾਣੀ ਦੇ ਮੂਹਰੇ ਆ ਕੇ ਕਿਉਂ ਨਹੀਂ ਖੜ ਰਹੇ? ਆਪਣੇ ਲੋਕਾਂ ਦੇ ਮੂਹਰੇ ਆ ਕੇ ਕਿਉਂ ਨਹੀਂ ਖੜ ਰਹੇ? ਜੇ ਮੁੱਖ ਮੰਤਰੀ Bhagwant Maan ਦੀ ਜ਼ਿੰਮੇਵਾਰੀ ਆ, ਤਾਂ ਜਿਹੜਾ ਚੁਣਿਆ ਐਮਪੀ ਹੈ, ਉੱਥੋਂ ਐਮਐਲਏ ਹੋਰ ਨੇ ਜਿਹੜੇ, ਉਹਨਾਂ ਦੀ ਵੀ ਜਿਹੜੀ ਜ਼ਿੰਮੇਵਾਰੀ ਸਾਰਿਆਂ ਦੀ ਬਰਾਬਰ ਹੈ। ਤਾਂ ਫਿਰ ਲੱਭਦੇ ਤਾਂ ਦੂਜੇ ਵੀ ਹੈ ਨਹੀਂ। ਅਸੀਂ ਇਕੱਲੇ Bhagwant Maan ਨੂੰ ਕਿਉਂ ਕਹੀਏ? ਤਾਂ ਸਾਨੂੰ ਦੂਜਿਆਂ ਦੀ ਵੀ ਗੱਲ ਕਰਨੀ ਪਊਗੀ ਕਿ ਉਹ ਕਿੱਥੇ ਹੈਗੇ ਆ।